ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਗਾਇਜ਼, ਮੈਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਵੀਹ ਕੇ ਸਬਸਕ੍ਰਾਈਬਰ ਕੰਪਲੀਟ ਕਰ ਦਿੱਤੇ ਹੈ। ਤੁਹਾਡਾ ਦਿਲੋਂ ਧੰਨਵਾਦ ਹੈ ਕਿ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਮੇਰੇ ਚੈਨਲ ਨੂੰ ਇੰਨਾ ਪਿਆਰ ਦਿੱਤਾ। ਵੀਹ ਹਜ਼ਾਰ ਦੀ ਜਿਹੜੀ ਮੇਰੀ YouTube family ਆ, ਉਹ ਕੰਪਲੀਟ ਹੋ ਗਈ ਹੈ। ਅੱਗੇ ਵੀ ਤੁਸੀਂ ਜਿਹੜਾ ਹੈਗਾ ਮੇਰੇ ਚੈਨਲ ਨੂੰ ਤੇ ਮੈਨੂੰ ਐਦਾਂ ਹੀ ਪਿਆਰ ਦੇਣਾ ਹੈ ਤੇ ਕਿ ਅਸੀਂ ਐਡੀ ਬੜੀ YouTube family ਕਰੀਏ ਤੇ ਐਦਾਂ ਹੀ ਅਸੀਂ ਜਿਹੜਾ ਹੈਗਾ ਕੇਕ ਕੱਟਦੇ ਰਹੀਏ। ਇਹਦੇ ਲਈ ਅਸੀਂ ਅੱਜ ਕੇਕ ਲੈ ਕੇ ਆਏ ਸੀਗੇ। ਪਹਿਲਾਂ ਮੈਂ ਦਸ ਕੇ ਤੇ ਕੇਕ ਕੱਟਣਾ ਸੀਗਾ, ਫਿਰ ਅਸੀਂ ਕੱਟਿਆ ਨਹੀਂ। ਮੈਂ ਕਿਹਾ ਚਲੋ ਵੀਹ ਕੇ ਤੇ ਕੱਟਾਂਗੇ, ਇਸ ਕਰਕੇ ਕੇਕ ਤੇ ਅਸੀਂ ਵੀਹ ਕੇ ਲਿਖਵਾਇਆ। ਤੇ ਜੇ ਕੋਈ ਮੇਰੇ ਚੈਨਲ ਤੇ ਵੀਰ ਭੈਣ ਨਵੇਂ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਚਲੋ ਹੁਣ ਅਸੀਂ ਕੇਕ ਕਟਿੰਗ ਕਰਦੇ ਹਾਂ।
You know. You know. You know. You know.
I, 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 I begin to. I, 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 I begin to.
Guys, ਅਸੀਂ ਮੋਮਬੱਤੀਆਂ ਬਾਲ ਲਈਆਂ ਨੇ, ਹੁਣ ਅਸੀਂ ਇਹਨਾਂ ਨੂੰ ਬੁਝਾਵਾਂਗੇ। ਸਾਰੇ ਮਿਲ ਕੇ ਬੁਝਾਉਂਦੇ ਆ।
ਚਲੋ।
ਚੱਲ ਅਸੀਂ
ਸਾਰੇ ਸਾਰੇ ਫੂਕ ਮਾਰ ਕੇ।
ਗਵਾ।
ਹੈਪੀ ਵੀਹ ਕੇ ਸਬਸਕ੍ਰਾਈਬਰਸ। ਥੋੜਾ ਬੋਲੋ ਤਾਂ ਸਹੀ।
Happy twenty K to you. Happy
ਥੋੜੀ ਕਲੈਪਿੰਗ ਕਲੈਪਿੰਗ ਕਰੋ, ਕਲੈਪ ਕਰੋ।
Happy
ਥੋੜੀ ਕਲੈਪਿੰਗ ਤਾਂ ਕਰ ਯਾਰ, ਥੋੜੀ ਕਲੈਪਿੰਗ ਤਾਂ ਕਰੋ।
ਜੈਸੇ ਮੰਮੀ ਨੂੰ ਖਿਲਾ ਦੇ।
ਫਿਰ ਆ ਰਹੀ।
ਗਾਇਜ਼, ਤੁਹਾਡੇ ਲਈ, ਤੁਸੀਂ ਵੀ ਖਾ ਲਓ।
ਮੰਮੀ ਨੂੰ ਖਿਲਾ।
ਮੈਨੂੰ ਕਿਸੇ ਨੇ ਖਿਲਾਇਆ ਹੀ ਨਹੀਂ। ਮੈਨੂੰ ਮੈਨੂੰ ਦੇਖ ਲਿਆ, ਉਹ ਵਿੱਚ ਤੇ ਅਹ, ਕੱਢ ਕੇ ਖਾ- ਖਾਣ ਲੱਗੀ ਹੈ ਨਾ।
ਮੈਂ ਵੀ ਖਿਲਾਣਾ, ਦੋ ਮਿੰਟ ਹੱਥ ਧੋਣਾ ਮੈਂ।
ਕਰੀਮ ਕਰੀਮ ਮੈਂ ਇਹਨਾਂ ਨੂੰ ਖਿਲਾਈ ਦੇ, ਇਹ ਮੈਨੂੰ ਉਹ ਕਿਆ ਵਿੱਚ ਦੇ।
ਓਏ, ਏਦਾਂ ਉੱਪਰ ਤੇ ਨਾ ਉਖਾੜਿਆ ਕਰ। ਸਾਰੇ ਕੇਕ ਦਾ ਦਹੀਂ ਕਰਨ ਲੱਗ ਗਏ ਤਾਂ ਕਿ। ਯਾਰ, ਏਦਾਂ ਨਾ ਕਰੋ।
ਹਟ ਜਾ।
ਗਾਇਜ਼, ਇੱਕ ਵਾਰ ਮੈਂ ਫੇਰ ਤੋਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ ਕਿ ਵੀਹ ਕੇ ਕੰਪਲੀਟ ਹੋ ਗਏ ਤੇ ਅੱਗੇ ਵੀ ਤੁਸੀਂ ਐਦਾਂ ਹੀ ਮੇਰਾ ਸਾਥ ਦਿਓ ਜੀ, ਬਹੁਤ ਬੜੀ YouTube family ਕਰਨ ਲਈ।
ਜੀ ਗਾਇਜ਼, ਇੱਥੇ ਕੇਕ ਵਗੈਰਾ ਕੱਟ ਲਿਆ ਸੀਗਾ। ਹੁਣ ਜਿਹੜਾ ਹੈਗਾ ਇਹ ਖਾਣਾ ਹੈ ਤੇ ਖਾਣਾ ਕਿਵੇਂ ਹੈ, ਬੱਚੇ ਨਾ ਆਪਸ 'ਚ ਇੰਨੀ ਇੰਨੀ ਚੀਜ਼ ਵਾਸਤੇ ਲੜ ਪੈਂਦੇ ਨੇ। ਜਿਹੜਾ ਵੀਹ ਕੇ ਵਾਲਾ ਲੱਗਿਆ ਹੋਇਆ ਸੀਗਾ, ਉਹ ਵੀ ਇਹਨਾਂ ਨੂੰ ਅੱਧਾ ਅੱਧਾ ਦਿੱਤਾ। ਗੱਗੂ ਨੂੰ ਥੋੜ੍ਹਾ ਜਿਹਾ ਜ਼ਿਆਦਾ ਦੇ ਹੋ ਗਿਆ, ਫਿਰ ਮੈਂ ਜੈਸਮੀਨ ਵੱਲ ਦੇਖਣ ਲੱਗ ਗਈ ਸੀਗੀ। ਅਤੇ ਇੱਥੇ ਬਸ ਇਹ ਫਿਰ ਨਾ ਬ ਤੁਹਾਨੂੰ ਪਤਾ ਹੀ ਹੈ ਬੱਚਿਆਂ ਦਾ ਤਾਂ, ਇਹ ਕਹਿ ਦਿੰਦੇ ਆ ਉਹਨੂੰ ਵੱਧ ਦੇ ਦਿੱਤਾ, ਉਹਨੂੰ ਘੱਟ ਦਿੱਤਾ, ਇਹਨਾਂ ਦਾ ਫਿਰ ਮੈਨੂੰ ਖੁਦ ਵੰਡ ਕੇ ਦੇਣਾ ਪੈਂਦਾ। ਅਤੇ ਬਾਕੀ ਮੈਂ ਸੱਚੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਮੈਂ ਨਾ ਮੈਨੂੰ ਸਮਝ ਨਹੀਂ ਆਉਂਦੀ ਕਿ ਕਿਹੜੇ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਾਂ ਕਿ ਤੁਸੀਂ ਵੀਹ ਹਜ਼ਾਰ, ਮੈਂ ਕਦੇ ਨਹੀਂ ਸੀਗਾ ਸੋਚਿਆ ਕਿ ਮੇਰੀ ਵੀਹ ਹਜ਼ਾਰ ਦੀ ਜਿਹੜੀ YouTube family ਆ ਉਹ ਹੋ ਜੂਗੀ, ਕਿਉਂਕਿ ਜਿਹੜਾ ਮੇਰਾ ਪਿਛਲਾ ਚੈਨਲ ਸੀਗਾ ਉਹ 'ਤੇ ਮੈਂ ਬਹੁਤ ਮਿਹਨਤ ਕੀਤੀ ਸੀਗੀ, ਪਰ ਉਹ ਮੋਨੋਟਾਈਜ਼ ਵੀ ਨਹੀਂ ਸੀ ਹੋਇਆ। ਇਹ ਪੰਜ ਮਹੀਨਿਆਂ ਦੇ ਵਿੱਚ, ਛੇ ਮਹੀਨਿਆਂ ਦੇ ਵਿੱਚ ਮੋਨੋਟਾਈਜ਼ ਹੋ ਗਿਆ ਅਤੇ ਵੀਹ ਹਜ਼ਾਰ ਦੀ ਜਿਹੜੀ ਹੈਗੀ ਆ ਮੇਰੀ YouTube family ਬਣ ਗਈ ਆ। ਅਤੇ ਮੈਨੂੰ ਨਾ ਇੰਨੀ ਖੁਸ਼ੀ ਆ, ਇੰਨੀ ਖੁਸ਼ੀ ਆ, ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਮੈਨੂੰ ਮੇਰੇ ਦਿਲ ਨੂੰ ਨਾ ਐਵੇਂ ਲੱਗੀ ਜਾਂਦਾ ਵੀ ਪਤਾ ਨਹੀਂ ਮੈਂ ਕੀ ਹਾਸਲ ਕਰ ਲਿਆ ਹੈ ਨਾ, ਕਿਉਂਕਿ ਮੈਂ ਬਹੁਤ ਲੋਕਾਂ ਦੀਆਂ ਗੱਲਾਂ ਸੁਣੀਆਂ ਸੀਗੀਆਂ ਬਹੁਤ ਜ਼ਿਆਦਾ, ਬਟ ਮੈਂ ਲੋਕਾਂ ਦੀ ਪਰਵਾਹ ਕੀਤੇ ਬਿਨਾਂ ਜਿਹੜਾ ਹੈਗਾ ਆਪਣਾ YouTube 'ਤੇ ਕੰਮ ਜਾਰੀ ਰੱਖਿਆ ਅਤੇ ਅੱਗੇ ਵੀ ਐਵੇਂ ਹੀ ਰੱਖਾਂਗੀ।
ਫੇਰ ਤੂੰ ਗੁਬਾਰੇ ਕਾਹਤੇ ਭੰਨੀ ਜਾਂਦਾ? ਮੈਂ ਝਾੜੂ ਮਾਰੀ ਜਾਂਦੀ, ਤੂੰ ਗੁਬਾਰੇ ਭੰਨੀ ਜਾਂਦਾ।
ਗੰਦ ਪਾਇਆ ਹੋਇਆ ਪੂਰੇ ਘਰ 'ਚ। ਹਜੇ ਵੀ ਨਹੀਂ ਹਟਦਾ।
ਯਾਰ ਪਾਗਲ ਹੈ, ਮੈਂ ਥੱਪੜ ਮਾਰਨਾ ਤੇਰੇ।
ਮੰਮੀ ਦੀ ਗੱਲ ਤਾਂ ਮੰਨ ਲੈ।
ਹਾਏ ਹਾਏ, ਫੇਰ ਹਟ ਜਾ ਯਾਰ, ਹਟ ਜਾ।
ਤੁਸੀਂ ਮਾਰੋ ਇਹਦੇ।
ਸੱਚੀ ਮੈਂ ਮਾਰ ਦੇਣਾ ਤੇਰੇ।
ਓਏ ਯਾਰ।
ਹਾਏ ਹਾਏ, ਹੈ ਮੁੰਡਾ ਕਿੰਨਾ ਢੀਠ ਹੈ ਇਹ। ਪਾਪਾ ਪਰ ਚਲੇ ਗਿਆ ਆਪਣੇ ਪਰ।
ਜਮਾ ਨਹੀਂ ਹੈਗਾ ਗਾਇਸ, ਨਿਆਣਿਆਂ ਨੂੰ ਦੇਖੋ ਕਿੰਨੀ ਸ਼ਰਾਰਤ ਕਰਦੇ, ਕੋਈ ਕੰਮ ਨਹੀਂ ਕਰਨ ਦਿੰਦੇ। ਇੰਨਾ ਗੰਦ ਪੈ ਗਿਆ ਸਵੇਰੇ, ਇੱਕ ਤਾਂ ਇੰਨੀ ਗਰਮੀ ਹੋਈ ਪਈ ਹੈ, ਸਵੇਰੇ ਇੰਨੀ ਝਾੜੂ ਪੋਚਾ ਸਾਰਾ ਹੀ ਕੀਤਾ ਸੀਗਾ, ਦੁਬਾਰਾ ਫੇਰ ਕੂੜਾ ਹੀ ਕੂੜਾ ਹੋਇਆ ਪਿਆ। ਇਹਨਾਂ ਨੂੰ ਜਮਾ ਹੈ ਨਹੀਂਗਾ, ਕੰਮ ਤਾਂ ਕੀ ਕਰਾਣਾ, ਨਾਲ ਉਲਟਾ ਗੰਦ ਪਾ ਦਿੰਦੇ ਨੇ। ਗਾਇਸ ਮੈਂ ਇੰਨੀ ਖੁਸ਼ ਸੀਗੀ ਨਾ, ਇੰਨੀ ਜ਼ਿਆਦਾ, ਸਾਰਾ ਮੂਡ ਆਫ ਕਰਕੇ ਰੱਖ ਦਿੱਤਾ। ਨਿਆਣੇ ਬਹੁਤ ਸ਼ਰਾਰਤ ਕਰਦੇ ਨੇ। ਅੱਜ ਮੈਂ ਸੋਚਿਆ ਸੀਗਾ ਕਿ ਮੈਂ ਖੁਸ਼-ਖੁਸ਼ ਰਹੂੰਗੀ, ਇਹ ਤਾਂ ਇੰਨੀ ਸ਼ਰਾਰਤ ਕਰਦੇ ਨੇ, ਇੰਨੀ ਕਰਦੇ ਨੇ, ਮੂਡ ਖਰਾਬ ਕਰਕੇ ਰੱਖ ਦਿੱਤਾ। ਜਿਹੜੀ ਜਿੰਨੀ ਖੁਸ਼ੀ ਸੀਗੀ ਓਨੀ ਉਹਦੇ 'ਚ ਹੋ ਗਈ। ਮੇਰਾ ਤਾਂ ਇੰਨਾ ਮੂਡ ਖਰਾਬ ਕਰਦੇ ਨੇ ਨਾ। ਇੱਕ ਤਾਂ ਕੱਲ੍ਹ ਵੀ ਨਹੀਂ ਮੈਂ ਵਲੌਗ ਪਾਇਆ, ਮੈਨੂੰ ਐ ਸੀਗਾ ਕਿ ਮੈਂ ਵਲੌਗ ਬਣਾ ਲਵਾਂ, ਚੱਲ ਵਲੌਗ ਹੈ ਨਾ ਪਾ ਲਵਾਂ। ਕੱਲ੍ਹ ਮੇਰਾ ਸਿਰ ਬਹੁਤ ਜ਼ਿਆਦਾ ਦਰਦ ਕਰਦਾ ਪਿਆ ਸੀ, ਪਾ ਨਹੀਂ ਹੋਇਆ। ਹਾਏ ਹਾਏ, ਇਹ ਨਾ ਕਿੰਨੇ ਸਾਲ ਹੋ ਗਏ ਮੇਰੇ ਫੇਵਰੇਟ ਨੇ, ਮੈਂ ਪਹਿਲੀ ਵਾਰ ਇਹ ਮਹਿੰਗੇ ਵਾਲੇ ਲਏ ਸੀਗੇ, ਪਰ ਅੱਜ ਜੈਸਮੀਨ ਕਹਿੰਦੀ ਮੰਮਾ ਪਾ ਲਓ, ਇਹ ਸੋਹਣੇ ਲੱਗਦੇ ਨੇ, ਪਰ ਕੰਨ ਜਿਹੜੇ ਦੁਖਣ ਲੱਗ ਗਏ ਮੇਰੇ, ਭਾਰੇ ਬਹੁਤ ਨੇ ਇਹ। ਮੈਂ ਕੰਨਾਂ 'ਚ ਘੱਟ ਵੱਧ ਹੀ ਪਾ ਕੇ ਖੁਸ਼ ਹਾਂ ਉੱਦਾਂ ਦਾ। ਤੇ ਅੱਜ ਗਰਮੀ ਇੰਨੀ ਜ਼ਿਆਦਾ ਹੋਈ ਪਈ, ਇੰਨੀ ਜ਼ਿਆਦਾ ਹੋਈ ਪਈ ਹੈ ਨਾ, ਪੁੱਛੋ ਨਾ ਤੁਸੀਂ। ਸਾਰਾ ਮੇਰਾ ਤਾਂ ਮੂਡ ਖਰਾਬ ਕਰਕੇ ਰੱਖ ਦਿੱਤਾ। ਜੈਸਮੀਨ ਇੱਥੇ ਪਾਣੀ ਪਿਆ ਮੇਰਾ ਗਲਾਸ 'ਚ ਲੈ ਕੇ ਆਈ, ਪਾਣੀ ਪਿਆ ਅੰਦਰ ਗਲਾਸ ਵਿੱਚ। ਸਾਰਾ ਕੰਮ ਬਾਰ-ਬਾਰ ਕਰਨਾ ਪੈਂਦਾ ਹੈ, ਝਾੜੂ ਮਾਰ ਦਿੱਤਾ, ਸਵੇਰੇ ਪੋਚੇ ਵੀ ਲਾਏ ਸੀਗੇ। ਨਿਆਣੇ ਸ਼ਰਾਰਤ ਬਹੁਤ ਕਰਦੇ ਨੇ।
ਗੱਗੀ या कोई टीवी पर जुगनू मस्त देख रहे हैं, कुछ भगवंत सिंह मान है।
ਗਾਇਸ ਤੁਸੀਂ ਸੋਹਣਾ ਜਿਹਾ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰਾ ਵਲੌਗ ਕਿੱਦਾਂ ਦਾ ਲੱਗਿਆ। ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ। ਮੈਂ ਅੱਜ ਦਾ ਵਲੌਗ ਇੱਥੇ ਹੀ ਜਿਹੜਾ ਹੈਗਾ ਐਂਡ ਕਰਦੀ ਹਾਂ। ਤੇ ਹੋਰ ਤੇ ਮੈਂ ਹੁਣ ਕੀ ਬਣਾਉਣਾ ਸੀਗਾ, ਹੁਣ ਮੈਂ ਆਰਾਮ ਕਰਨਾ। ਕੱਲ੍ਹ ਮੇਰੀ ਸਿਹਤ ਖਰਾਬ ਹੋ ਗਈ ਸੀਗੀ, ਵਲੌਗ ਵੀ ਨਹੀਂ ਆਇਆ ਕੱਲ੍ਹ। ਤੇ ਹੁਣ ਮੈਂ ਬਸ ਇਹ ਵਲੌਗ the and ਕਰਕੇ ਅਗਲਾ ਵਲੌਗ ਜਿਹੜਾ ਹੈਗਾ ਉਹ ਸਟਾਰਟ ਕਰੂੰਗੀ, ਕਿਉਂਕਿ ਕੱਲ੍ਹ ਨੂੰ ਮੈਂ ਹੋਰ ਵੀ ਵਲੌਗ ਕੱਲ੍ਹ ਨੂੰ ਪਾਉਣਾ ਹੈ, ਤੇ ਇਹ ਤਾਂ ਮੈਂ ਅੱਜ ਹੀ ਅਪਲੋਡ ਕਰ ਦੂੰਗੀ। ਕੱਲ੍ਹ ਵਲੌਗ ਕੋਈ ਵੀ ਨਹੀਂ ਬਣਾ ਹੋਇਆ। ਤੇ ਬਾਕੀ ਕੱਲ੍ਹ ਮੈਂ ਸੂਟ ਸੀਤਾ ਸੀਗਾ, ਰਾਤ ਇੱਕ ਵਜੇ ਤੱਕ ਮੈਂ ਜਾਗਦੀ ਰਹੀ ਹਾਂ। ਤੇ ਸੂਟ ਤਾਂ ਮੈਂ ਸੀ ਲਿਆ, ਤਰਪਾਈ ਕਰਨੀ ਹੈ, ਕਿਸੇ ਤੋਂ ਕਟਿੰਗ ਕਰਵਾਈ। ਜਦੋਂ ਮੈਂ ਬਿਮਾਰ ਸੀਗੀ, ਚਿਕਨ ਪੌਕਸ ਨਿਕਲੀ ਸੀ ਨਾ, ਸੂਟ ਮੈਂ ਕਿਸੇ ਨੂੰ ਦੇ ਦਿੱਤੇ ਸੀ ਸੀਣ ਨੂੰ, ਉਹ ਫਿਰ ਵਧੀਆ ਨਹੀਂ ਉਹਨੇ ਕੱਟਿਆ ਤੇ ਉਹ ਸਲਵਾਰ ਨਾਲ ਖਿੱਚ ਪਈ ਜਾਂਦੀ ਹੈ। ਸੀ ਤਾਂ ਚੱਲਿਆ ਪਰ ਮੇਰਾ ਮਨ ਬਹੁਤ ਖਰਾਬ ਜਿਹਾ ਹੋਇਆ।
ਅੱਜ ਮੈਂ ਉਹੀ ਸੂਟ ਪਾਣਾ ਸੀਗਾ, ਫਿਰ ਮੈਂ ਪਾਇਆ ਨਹੀਂ, ਫਿਰ ਮੈਂ ਆਹੀ ਪਾ ਲਿਆ। ਮੈਨੂੰ ਇਹ ਸੀਗਾ ਕਿ ਮੈਂ ਸੂਟ ਉਹ ਪਾਵਾਂ, ਪਰ ਹੁਣ ਮੈਂ ਅਗਲੇ ਵਲੌਗ ਵਿੱਚ ਬਸ ਉਹਦੀ ਤਰਪਾਈ ਕਰਕੇ ਮੈਂ ਉਹੀ ਪਾਉਂਗੀ, ਕਾਟਨ ਦਾ ਘਰੇ ਪਾਉਣ ਵਾਸਤੇ ਸੀਤਾ। ਤੇ ਅਗਲੇ ਵਲੌਗ 'ਚ ਤੁਸੀਂ ਦੇਖਿਓ ਵੀ ਉਹ ਮੇਰਾ ਸੂਟ ਸੋਹਣਾ ਕਾਟਨ ਦਾ ਹੈ ਵੈਸੇ। ਤੇ ਬਾਕੀ ਹੁਣ ਮੈਂ ਤੁਹਾਨੂੰ ਤੋਂ ਆਗਿਆ ਚਾਹੁੰਦੀ ਹਾਂ। ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਠੀਕ ਹੈ ਜੀ, ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ।